ਤੇ ਜਿਹੜੇ ਸਾਡੇ ਕੋਲ ਇੱਕ ਸੌ ਸੱਤ ਬੱਚੇ ਸਕੂਲ 'ਚ ਸਿੱਖਿਆ ਗ੍ਰਹਿਣ ਕਰ ਰਹੇ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਸਾਡੇ ਸਕੂਲ ਦੇ ਵਿੱਚ ਆਈ ਕਿਊ ਟੈਸਟ ਕੀਤਾ ਜਾਂਦਾ ਸਿਵਲ ਹਸਪੀਟਲ ਦੇ ਵਿੱਚ। ਜਿਹੜੇ ਬੱਚਿਆਂ ਦਾ ਆਈ ਕਿਊ, ਬੁੱਧੀ ਲਬਧੀ ਮਾਨਸਿਕ ਵਿਕਲਾਂਗ ਜਿਹੜੇ ਬੱਚੇ ਹੁੰਦੇ ਆ, ਉਹਨਾਂ ਬੱਚਿਆਂ ਦਾ ਜਿਹੜਾ ਸੱਤਰ ਬਿਲੋ ਆਈ ਕਿਊ ਹੈ, ਉਹ ਅਸੀਂ ਸਕੂਲ ਦੇ ਵਿੱਚ ਦਾਖਲ ਕਰਦੇ ਹਾਂ। ਤਾਂ ਇਹਨਾਂ ਨੇ ਸਪੋਰਟਸ ਵਿੱਚ ਬਹੁਤ ਮੱਲਾਂ ਮਾਰੀਆਂ ਨੇ, ਜਿਵੇਂ ਤੁਹਾਨੂੰ ਦੱਸਿਆ ਹੀ ਆ। ਅਸੀਂ ਦੋ ਹਜ਼ਾਰ ਤੇਰਾਂ ਦੇ ਵਿੱਚ ਸਭ ਤੋਂ ਪਹਿਲਾਂ ਬੱਚਾ ਸਾਡਾ ਸੁਖਵਿੰਦਰ ਸਿੰਘ ਫਲੋਰ ਹਾਕੀ ਦੇ ਵਿੱਚ ਸਾਊਥ ਕੋਰੀਆ ਬੱਚਾ ਖੇਡ ਕੇ ਆਇਆ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਸਵੀਰ ਸਿੰਘ, ਢਡਿਆਲਾ ਪਿੰਡ ਦਾ ਬੱਚਾ, ਜਿਹੜਾ ਕਿ ਬੱਚਾ ਗੋਲਡ ਮੈਡਲ ਲੈ ਕੇ ਆਇਆ। ਅੱਜ ਤੱਕ ਕਲਚਰਲ ਇਵੈਂਟਸ ਦੇ ਵਿੱਚ, ਜਿਵੇਂ ਕਿ ਸਾਡਾ ਉਮੰਗ, ਪਰਮਜੀਤ ਸਿੰਘ ਸਚਦੇਵਾ ਜੀ ਹਰ ਸਾਲ ਸਟੇਟ ਲੈਵਲ ਦਾ ਪ੍ਰੋਗਰਾਮ ਕਰਵਾਉਂਦੇ ਆ, ਤੇ ਉਹਦੇ ਵਿੱਚ ਬੱਚੇ ਦੀ ਪ੍ਰਤਿਭਾ ਤੁਸੀਂ ਦੇਖਣਾ ਕਿ ਬਹੁਤ ਹੀ ਅੱਛੀ ਤਰ੍ਹਾਂ ਬੱਚੇ, ਲੱਗਦਾ ਹੀ ਨਹੀਂ ਕਿ ਬੱਚੇ ਇਹ ਜਿਹੜੇ ਕਿ ਮਾਨਸਿਕ ਦਿਵਿਆਂਗ ਹੈ। ਅੱਜ ਸਾਨੂੰ ਇਹ ਸੰਤੁਸ਼ਟੀ ਆ, ਜਿਹੜੇ ਬੱਚੇ ਗਲੀਆਂ 'ਚ ਘੁੰਮਦੇ ਸੀ, ਉਹਨਾਂ ਨੂੰ ਕੋਈ ਨਹੀਂ ਸੀ ਪੁੱਛਦਾ, ਅੱਜ ਉਹ ਬੱਚੇ ਆਪਣੀ ਖੁਦ ਦਾ ਜੀਵਨ ਬਸਰ ਕਰ ਰਹੇ ਨੇ, ਆਪਣੀ ਅਰਨ ਕਰਕੇ। ਜਿਹੜੇ ਕਿ ਬੱਚੇ ਸਾਡੇ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਬੱਚੇ, ਤਿੰਨ ਬੱਚੇ ਜਿਹੜੇ ਕਿ ਸਪੈਸ਼ਲ ਬੱਚੇ ਆ, ਉਹ ਸਚਦੇਵਾ ਸਟਾਕ ਦੇ ਕੰਮ ਕਰ ਰਹੇ ਆ।
ਅੱਜ ਤੁਹਾਨੂੰ ਬੇਹੱਦ ਖਾਸ ਸਕੂਲ ਦੇ ਵਿੱਚ ਲੈ ਆਏ ਹਾਂ, ਜੇ ਸਕੂਲ ਦੇ ਵਿੱਚ ਖਾਸ ਬੱਚਿਆਂ ਨੂੰ ਖਾਸ ਪੜ੍ਹਾਇਆ ਜਾਂਦਾ ਹੈ ਤੇ ਖਾਸ ਬੱਚਿਆਂ ਨੂੰ ਖਾਸ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਹੈ, ਜਿਹੜਾ ਕਿ ਇਹਨਾਂ ਦੇ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਦੇ ਭਵਿੱਖ ਨੂੰ ਸੁਹਿਰਦ ਤੇ ਉਜਵਲ ਕਰਨ ਦੇ ਲਈ ਸਹਾਈ ਹੋਵੇ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਸੁਖਬੀਰ ਸਿੰਘ ਸ਼ਿਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਅੱਜ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੇ ਵਿੱਚ ਤੇ ਇਸ ਰਿਪੋਰਟ ਦੇ ਵਿੱਚ ਪਿੰਡ ਜਹਾਨ ਖੇਲਾਂ, ਜਿਹੜਾ ਕਿ ਹੁਸ਼ਿਆਰਪੁਰ ਦੇ ਵਿੱਚ ਹੀ ਪੈਂਦਾ ਹੈ। ਬਹੁਤ ਸਾਰੇ ਜਿੱਥੇ ਹੋਰਨਾਂ ਚੀਜ਼ਾਂ ਦੇ ਲਈ ਇਹ ਪਿੰਡ ਮਸ਼ਹੂਰ ਹੈ, ਪੰਜਾਬ ਪੁਲਿਸ ਦੀ ਟ੍ਰੇਨਿੰਗ ਅਕੈਡਮੀ ਇੱਥੇ ਹੈ, ਉੱਥੇ ਇੱਕ ਅਜਿਹਾ ਸਕੂਲ ਵੀ ਇੱਥੇ ਮੌਜੂਦ ਹੈ ਜਿਸ ਦੀ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ। Asha Kiran special school for mentally challenged children ਜਿਹੜੇ ਨੇ, ਜਿਨ੍ਹਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਪਰ ਇਸ ਸਮਾਜ ਦੇ ਵਿੱਚ ਵਿਚਰਨ ਦੇ ਵਿੱਚ ਥੋੜ੍ਹੀਆਂ ਦਿੱਕਤ ਪਰੇਸ਼ਾਨੀਆਂ ਉਹਨਾਂ ਨੂੰ ਆਉਂਦੀਆਂ ਨੇ। ਬਹੁਤ ਸਾਰੇ ਪੇਰੈਂਟਸ ਦੇ ਵੱਲੋਂ ਇਹਨਾਂ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਭੇਜਿਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ ਤੇ ਇਸ ਸਕੂਲ ਦੇ ਵਿੱਚ ਕਾਰਗੁਜ਼ਾਰੀਆਂ ਕਿਸ ਤਰੀਕੇ ਦੇ ਨਾਲ ਕੀਤੀਆਂ ਜਾਂਦੀਆਂ ਨੇ, ਇਹ ਸਾਰਾ ਕੁਝ ਅੱਜ ਜਾਣਾਂਗੇ, ਵੇਖਾਂਗੇ ਇੱਥੋਂ ਦੇ ਮਾਹੌਲ ਨੂੰ, ਕਿਵੇਂ ਦਾ ਮਾਹੌਲ ਹੈ, ਕਿਸ ਤਰੀਕੇ ਦੇ ਨਾਲ ਇਹ ਬਾਡੀ ਕੰਮ ਕਰਦੀ ਹੈ। ਇਹ ਸਾਰੀਆਂ ਚੀਜ਼ਾਂ ਦੇ ਲਈ ਅੱਜ ਤੁਹਾਨੂੰ ਹੁਸ਼ਿਆਰਪੁਰ ਦੇ ਪਿੰਡ ਜਹਾਨ ਖੇਲਾਂ ਦੇ ਵਿੱਚ ਲੈ ਆਏ ਹਾਂ। ਆਸ਼ਾ ਕਰਨ ਇਸ ਸਕੂਲ ਦਾ ਨਾਮ ਹੈ, ਜਿਸ ਦੇ ਵਿੱਚ ਇਹਨਾਂ ਖਾਸ ਬੱਚਿਆਂ ਨੂੰ ਖਾਸ ਤਰੀਕੇ ਦੇ ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸੋ ਸਕੂਲ ਦੀਆਂ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿਸ ਦੇ ਵਿੱਚ ਇਸ ਪਿੰਡ ਦੇ ਵਿੱਚ ਬਣਿਆ ਇਹ ਸਕੂਲ ਜਿਹੜਾ ਹੈ ਬਹੁਤ ਸਾਰੇ ਬੱਚਿਆਂ ਨੂੰ ਜ਼ਿੰਦਗੀ ਦੀਆਂ ਉਹ ਚੀਜ਼ਾਂ ਤੋਂ ਜਾਣੂ ਕਰਵਾਉਂਦਾ ਹੈ ਜਿਹੜੀਆਂ ਚੀਜ਼ਾਂ ਕਿਤੇ ਨਾ ਕਿਤੇ ਉਹਨਾਂ ਦੇ ਬੱਚਿਆਂ ਦੇ ਕੋਲ ਮਾਪਿਆਂ ਦੇ ਵੱਲੋਂ ਮੁਹੱਈਆ ਨਹੀਂ ਕਰਵਾਈਆਂ ਜਾਂਦੀਆਂ। ਇਸ ਸਕੂਲ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਪੜ੍ਹਾਈ ਜਿੱਥੇ ਕਰਾਈ ਜਾਂਦੀ ਹੈ, ਨਾਲ ਨਾਲ ਪੜ੍ਹਾਈ ਦੇ ਇਹਨਾਂ ਬੱਚਿਆਂ ਦੇ ਵਿੱਚੋਂ ਜਿਹੜੇ ਸਪੈਸ਼ਲ ਚਾਈਲਡ ਨੇ, ਇਹਨਾਂ ਦੇ ਵਿੱਚੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੀਆਂ ਆਪਣੀਆਂ ਕਲਾਕ੍ਰਿਤੀਆਂ ਦੇ ਨਾਲ ਇਸ ਸਕੂਲ ਦੇ ਬੱਚਿਆਂ ਦੇ ਵੱਲੋਂ ਮੱਲਾਂ ਮਾਰੀਆਂ ਗਈਆਂ ਨੇ। ਮੱਲਾਂ ਹੀ ਨਹੀਂ ਮਾਰੀਆਂ ਗਈਆਂ, ਟਰੋਫੀਆਂ ਜਿੱਤੀਆਂ ਗਈਆਂ ਨੇ ਤੇ ਆਪਣੇ ਆਪਣੇ ਵਰਗ ਦੇ ਵਿੱਚ ਇਹਨਾਂ ਦੇ ਵੱਲੋਂ ਕੀਤੀਆਂ ਗਈਆਂ ਕਾਰਗੁਜ਼ਾਰੀਆਂ, ਜਿਸ ਦੇ ਵਿੱਚ ਇਹਨਾਂ ਦੇ ਵੱਲੋਂ ਇੱਥੇ ਕੰਮਕਾਜ ਵੀ ਕੀਤਾ ਜਾਂਦਾ ਹੈ, ਜਿੱਥੇ ਇਹਨਾਂ ਨੂੰ ਪੜ੍ਹਾਇਆ ਜਾਂਦਾ ਹੈ, ਉੱਥੇ ਹੀ ਸਾਈਨ ਲੈਂਗੁਏਜ ਹੋਵੇ ਜਾਂ ਫਿਰ ਜਿਸ ਤਰੀਕੇ ਦੇ ਨਾਲ ਬੋਲਿਆ ਨਹੀਂ ਜਾਂਦਾ ਕਿਸੇ ਤੋਂ, ਕਿਸੇ ਤਰੀਕੇ ਦੇ ਨਾਲ ਆਪਣੀ ਗੱਲ ਨਹੀਂ ਸ਼ੇਅਰ ਕੀਤੀ ਜਾਂਦੀ, ਇਹ ਸਾਰੀਆਂ ਚੀਜ਼ਾਂ ਦੇ ਲਈ ਜਿੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉੱਥੇ ਹੀ ਤਸਵੀਰ ਦੇ ਰੂਪ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਬੱਚਿਆਂ ਦੇ ਵੱਲੋਂ ਆਪਣੀ ਦਿਨਚਰਿਆ ਦੇ ਦੌਰਾਨ ਇੱਥੇ ਕੰਮ ਵੀ ਕੀਤਾ ਜਾਂਦਾ ਹੈ। ਆਪਣੇ ਮਨੋਬਲ ਨੂੰ ਵਧਾਉਣ ਦੇ ਲਈ ਇਹਨਾਂ ਬੱਚਿਆਂ ਦੇ ਵੱਲੋਂ ਇਹ ਸਾਰੀ ਚੀਜ਼ ਦੀ ਪ੍ਰਕਿਰਿਆ ਨੂੰ ਪੂਰਾ ਕੀਤਾ ਜਾਂਦਾ ਹੈ। ਤਸਵੀਰਾਂ ਦੇ ਰੂਪ ਦੇ ਵਿੱਚ ਇਹ ਸਾਰੀ ਜਾਣਕਾਰੀ ਤੁਹਾਨੂੰ ਜਿੱਥੇ ਦੇ ਰਹੇ ਹਾਂ, ਉੱਥੇ ਹੀ ਇਸ ਸਕੂਲ ਦੀ ਪ੍ਰਿੰਸੀਪਲ ਸਾਹਿਬਾ ਸ਼ੈਲੀ ਸ਼ਰਮਾ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਇਹ ਸਾਰੀ ਬਾਡੀ ਕੰਮ ਕਰਦੀ ਹੈ, ਕਿਵੇਂ ਇਹਨਾਂ ਦੇ ਵੱਲੋਂ ਇਸ ਸਾਰੇ ਸਕੂਲ ਦਾ ਕਾਰਜਕਾਲ ਜਿਹੜਾ ਹੈ ਉਹ ਸੰਭਾਲਿਆ ਜਾਂਦਾ। ਸੋ ਇਸ ਵਕਤ ਇਸ ਰਿਪੋਰਟ ਦੇ ਨਾਲ ਲਗਾਤਾਰ ਜੁੜੇ ਰਹਿਣਾ, ਸੋ ਜਾਣਕਾਰੀਆਂ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਸਾਰੀਆਂ ਮੁਹੱਈਆ ਕਰਵਾਵਾਂਗੇ। ਸੋ ਜਿਵੇਂ ਆਸ਼ਾਕਿਰਨ ਸਕੂਲ ਦੇ ਬਾਰੇ ਤੁਹਾਨੂੰ ਤਮਾਮ ਜਾਣਕਾਰੀਆਂ ਰਿਪੋਰਟ ਦੇ ਵਿੱਚ ਮੁਹੱਈਆ ਕਰਵਾ ਰਹੇ ਹਾਂ, ਇੱਥੇ ਸਾਡੇ ਨਾਲ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬਾ ਸ਼ੈਲੀ ਸ਼ਰਮਾ ਜੀ ਸਾਡੇ ਨਾਲ ਮੌਜੂਦ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.
Ma'am, ਇਹ ਸਕੂਲ ਦੇ ਬਾਰੇ ਅਸੀਂ ਅੱਜ ਜਿਹੜੀ ਰਿਪੋਰਟ ਦਰਸ਼ਕਾਂ ਤੱਕ ਸਾਂਝੀ ਕਰ ਰਹੇ ਹਾਂ, ਇਸ ਦੇ ਬਾਬਤ ਜਿਹੜੀਆਂ ਜਾਣਕਾਰੀਆਂ ਅਸੀਂ ਤੁਹਾਡੇ ਕੋਲੋਂ ਲਵਾਂਗੇ, ਇਹ ਸਾਡਾ ਮੰਤਵ ਇਹ ਹੈ ਕਿ ਦਰਸ਼ਕਾਂ ਤੱਕ ਇਹ ਜਾਣਕਾਰੀਆਂ ਪਹੁੰਚਣ ਤੇ ਉਹਨਾਂ ਦੇ ਲਈ ਲਾਹੇਵੰਦ ਸਾਬਤ ਹੋਣ। ਸਭ ਤੋਂ ਪਹਿਲਾਂ ਦੱਸੋ ਕਿ ਇਹ ਬਾਡੀ ਜਿਹੜੀ ਹੈ, ਆਸ਼ਾਕਿਰਨ ਸਕੂਲ ਜਿਹੜਾ ਹੈ, ਇਹ ਕਦੋਂ ਤੋਂ ਕੰਮ ਕਰ ਰਿਹਾ ਤੇ ਕਿਸ ਤਰੀਕੇ ਦੇ ਨਾਲ ਕੰਮ ਕਰ ਰਿਹਾ, ਹੁਣ ਤੱਕ ਦਾ ਸਫ਼ਰ ਕਿਵੇਂ ਰਿਹਾ? ਪਹਿਲਾ ਸਵਾਲ।
ਠੀਕ ਹੈ ਜੀ। ਇਸ ਤਰ੍ਹਾਂ ਹੈ ਕਿ ਸਾਡਾ ਸਕੂਲ J S S Asha Kiran special school ਆਸ਼ਾ ਦੀ ਵੈਲਫੇਅਰ ਸੁਸਾਇਟੀ ਦਾ ਇੱਕ ਪ੍ਰੋਜੈਕਟ ਹੈ।
ਇਹ ਉੱਨੀ ਸੌ ਪਚਾਨਵੇਂ ਦੇ ਵਿੱਚ ਫਸਟ ਮਈ ਨੂੰ ਸ਼ੁਰੂ ਕੀਤਾ ਗਿਆ ਤੇ ਆਸ਼ਾ ਦੀਪ ਵੈਲਫੇਅਰ ਸੁਸਾਇਟੀ ਦੇ ਸਾਡੇ ਜਿੰਨੇ ਵੀ ਮੈਂਬਰਸ ਨੇ, ਉਹਨਾਂ ਨੇ ਰਲ ਕੇ ਇੱਕ ਉਪਰਾਲਾ ਕੀਤਾ ਕਿ ਜੇ ਐਸ ਐਸ ਆਸ਼ਾ ਕਿਰਨ ਸਪੈਸ਼ਲ ਸਕੂਲ ਦੇ ਵਿੱਚ ਮਾਨਸਿਕ ਦਿਵਿਆਂਗ ਬੱਚਿਆਂ ਨੂੰ ਦਾਖਲ ਕੀਤਾ ਜਾਏ ਤੇ ਇਹਨਾਂ ਬੱਚਿਆਂ ਲਈ ਉਹਨਾਂ ਨੇ ਇੱਕ ਉਪਰਾਲਾ ਕੀਤਾ, ਇਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜਨ ਦਾ ਉਪਰਾਲਾ ਕੀਤਾ।
ਹੂੰ ਹੂੰ ਜੀ ਹੂੰ
ਜੇ ਐਸ ਐਸ ਆਸ਼ਾ ਕਿਰਨ ਸਪੈਸ਼ਲ ਸਕੂਲ ਦੇ ਵਿੱਚ ਇਸ ਸਮੇਂ ਵਿੱਚ ਸਾਡੇ ਕੋਲ ਇੱਕ ਸੌ ਸੱਤ ਬੱਚੇ ਜਿਹੜੇ ਕਿ ਸਿੱਖਿਆ ਗ੍ਰਹਿਣ ਕਰ ਰਹੇ ਨੇ, ਪੱਚੀ ਸਾਡੇ ਕੋਲ ਬॉयਜ਼ ਹੋਸਟਲ ਦੇ ਵਿੱਚ ਨੇ ਤੇ ਉਸ ਤੋਂ ਇਲਾਵਾ ਦੋ ਸੌ ਪੱਚੀ ਬੱਚੇ ਜਿਹੜੇ ਕਿ ਹੋਮ ਬੇਸਡ ਐਜੂਕੇਸ਼ਨ ਦੇ ਅੰਡਰ ਕੰਮ ਬੱਚੇ ਸਿੱਖਿਆ ਗ੍ਰਹਿਣ ਕਰ ਰਹੇ ਨੇ।
ਜੀ ਹੂੰ ਹੂੰ ਜੀ।
ਤੇ ਉਹ ਬੱਚੇ ਜਿਹੜੇ ਕਿ ਹੋਮ ਬੇਸਡ ਐਜੂਕੇਸ਼ਨ 'ਚ ਉਹ ਬੱਚੇ ਨੇ ਜਿਹੜੇ ਕਿਸੇ ਕਾਰਨ ਉਹ ਸਕੂਲ ਨਹੀਂ ਪਹੁੰਚ ਸਕਦੇ, ਬੈੱਡ 'ਤੇ ਨੇ ਜਾਂ ਬਹੁਤ ਜ਼ਿਆਦਾ ਦੂਰ ਨੇ, ਬੱਸ ਦੀ ਸੁਵਿਧਾ ਉੱਥੇ ਤੱਕ ਨਹੀਂ ਪਹੁੰਚ ਸਕਦੀ, ਤੇ ਉਹ ਬੱਚਿਆਂ ਦੇ ਪੇਰੈਂਟਸ ਨੂੰ ਅਸੀਂ ਗਾਈਡੈਂਸ ਦਿੰਦੇ ਹਾਂ ਕਿ ਇਹਨਾਂ ਬੱਚਿਆਂ ਦੇ ਨਾਲ ਤੁਸੀਂ ਕਿਸ ਤਰ੍ਹਾਂ ਕੰਮ ਕਰਨਾ, ਉਹਨਾਂ ਨੂੰ ਗਾਈਡੈਂਸ ਪਲਾਨ ਦਿੰਦੇ ਹਾਂ ਅਸੀਂ।
ਹੂੰ ਜੀ ਹੂੰ
ਤੇ ਜਿਹੜੇ ਸਾਡੇ ਕੋਲ ਇੱਕ ਸੌ ਸੱਤ ਬੱਚੇ ਸਕੂਲ 'ਚ ਸਿੱਖਿਆ ਗ੍ਰਹਿਣ ਕਰ ਰਹੇ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਅਸੀਂ ਸਾਡੇ ਸਕੂਲ ਦੇ ਵਿੱਚ ਆਈ ਕਿਊ ਟੈਸਟ ਕੀਤਾ ਜਾਂਦਾ।
ਜੀ
ਸਿਵਲ ਹਸਪੀਟਲ ਦੇ ਵਿੱਚ ਕਲੀਨਿਕਲ ਸਾਈਕੋਲੋਜਿਸਟ ਜਿਹੜੇ ਕਿ ਉਹਦਾ ਆਈ ਕਿਊ ਟੈਸਟ ਕਰਦੇ ਆ ਔਰ ਸਾਈਕੈਟ੍ਰਿਕ ਔਰ ਸਿਵਲ ਸਰਜਨ ਦੇ ਵੱਲੋਂ ਉਹਨਾਂ ਦਾ ਡਿਸੇਬਿਲਟੀ ਸਰਟੀਫਿਕੇਟ ਜਿਹੜਾ ਕਿ ਦਿੱਤਾ ਜਾਂਦਾ।
ਹੂੰ ਹੂੰ
ਉਸ ਤੋਂ ਬਾਅਦ ਹੀ ਅਸੀਂ ਉਸ ਬੱਚੇ ਨੂੰ ਸਕੂਲ ਦੇ ਵਿੱਚ ਐਡਮਿਸ਼ਨ ਦਿੰਦੇ ਹਾਂ। ਜਿਹੜੇ ਬੱਚਿਆਂ ਦਾ ਆਈ ਕਿਊ, ਬੁੱਧੀ ਲਬਧੀ ਮਾਨਸਿਕ ਵਿਕਲਾਂਗ ਜਿਹੜੇ ਬੱਚੇ ਹੁੰਦੇ ਆ, ਉਹਨਾਂ ਬੱਚਿਆਂ ਦਾ ਜਿਹੜਾ ਸੱਤਰ ਬਿਲੋ ਆਈ ਕਿਊ ਹੈ, ਉਹ ਅਸੀਂ ਸਕੂਲ ਦੇ ਵਿੱਚ ਦਾਖਲ ਕਰਦੇ ਹਾਂ।
ਹੂੰ ਜੀ।
ਇਹਦੇ ਵਿੱਚ ਇੱਕ ਮਲਟੀ ਡਿਸਪਲਿਨਰੀ ਟੀਮ ਜਿਹੜੀ ਕਿ ਸਾਡੀ ਕੰਮ ਕਰਦੀ ਆ, ਜਿਹਦੇ 'ਚ psychologist, clinical psychologist, physiotherapist, speech therapist, parents, special educators ਔਰ ਓਕੂਪੇਸ਼ਨਲ ਥੈਰੇਪਿਸਟ, ਇਹ ਸਭ ਮਿਲ ਕੇ ਬੱਚੇ ਦੇ ਨਾਲ ਕੰਮ ਕਰਦੇ ਆ।
ਹੂੰ ਹੂੰ
ਜਦੋਂ ਬੱਚਾ ਸਾਡੇ ਕੋਲ ਆਉਂਦਾ ਹੈ ਤੇ ਅਸੀਂ ਪੇਰੈਂਟਸ ਤੋਂ ਪੁੱਛਦੇ ਹਾਂ ਕਿ ਇਹ ਬੱਚੇ ਕਿੱਥੋਂ ਕੀ ਕੀ ਕਰ ਲੈਂਦਾ, ਉਹਦੇ ਅਕੋਰਡਿੰਗ ਸਾਡੀਆਂ ਚੈੱਕਲਿਸਟ ਹੁੰਦੀਆਂ ਤੇ ਅਸੀਂ ਉਹਨਾਂ ਬੱਚਿਆਂ ਦਾ ਪਲਾਨ ਤਿਆਰ ਕਰਦੇ ਹਾਂ।
ਜਿਵੇਂ ਮੈਮ ਇਹ ਇਹ ਸਾਰੀ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕਰ ਰਹੇ ਹੋ, ਇੱਥੇ ਮੈਂ ਵੇਖ ਰਿਹਾ ਸੀ, ਅਸੀਂ ਆਪਣੇ ਤਸਵੀਰਾਂ ਦੇ ਰੂਪ ਦੇ ਵਿੱਚ ਵੀ ਦਰਸ਼ਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਦੇ ਵੱਲੋਂ ਇੱਥੇ ਨਾਲ ਦੀ ਨਾਲ ਕੰਮ ਵੀ ਕੀਤਾ ਜਾਂਦਾ ਹੈ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਚੱਲਦੀਆਂ ਨੇ, ਬਹੁਤ ਸਾਰੇ ਬੱਚੇ ਤੁਹਾਡੇ ਇਸ ਸਕੂਲ ਦੇ ਵਿੱਚੋਂ ਪੜ੍ਹਾਈ ਲੈ ਕੇ ਆਪਣੇ ਪੈਰਾਂ ਦੇ ਉੱਪਰ ਕਾਬਲ ਹੋ ਕੇ ਹੋਰਨਾਂ ਜਗ੍ਹਾਵਾਂ ਦੇ ਉੱਪਰ ਸੇਵਾਵਾਂ ਦੇ ਰਹੇ ਨੇ। ਇਹਦੇ ਬਾਰੇ ਜਾਣਕਾਰੀ ਦਿਓ, ਕਿੰਨੇ ਕੁ ਬੱਚੇ ਜਿਹੜੇ ਨੇ ਜਿਨ੍ਹਾਂ ਦੇ ਵੱਲੋਂ ਆਪਣੇ ਤੌਰ ਦੇ ਉੱਪਰ ਆਪਣਾ ਆਉਣ ਵਾਲਾ ਭਵਿੱਖ ਜਿਹੜਾ ਸਵਾਰ ਲਿਆ ਗਿਆ, ਜਾਂ ਫਿਰ ਤੁਹਾਡੇ ਵੱਲੋਂ ਕਿੰਨੇ ਕੁ ਬੱਚਿਆਂ ਦੀ ਸਹਾਇਤਾ ਕਰਕੇ ਉਹਨਾਂ ਨੂੰ ਪੈਰਾਂ ਤੇ ਖੜਾ ਕੇ ਹੋਰਨਾਂ ਅਦਾਰਿਆਂ ਦੇ ਵਿੱਚ ਸੇਵਾ ਲਈ ਭੇਜ ਦਿੱਤਾ ਗਿਆ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਦੱਸਣਾ ਚਾਹਾਂਗੀ ਕਿ ਜਿਹੜਾ ਸਾਡਾ ਸਕੂਲ ਹੈ ਉਹ ਔਟਿਜ਼ਮ, ਸੈਰੇਬਲ ਪਾਲਸੀ ਤੇ ਮਲਟੀ ਡਿਸੇਬਿਲਟੀਜ਼ ਦੇ ਉੱਤੇ ਕੰਮ ਕਰ ਰਿਹਾ ਤੇ ਜਿਹਦੇ ਵਿੱਚ ਸਾਰੇ ਤਕਰੀਬਨ ਬੱਚੇ ਮਾਨਸਿਕ ਵਿਕਲਾਂਗ ਬੱਚੇ ਨੇ।
ਹੂੰ
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਨ੍ਹਾਂ ਦਾ ਆਈ ਕਿਊ ਸੱਤਰ ਤੋਂ ਨੀਚੇ ਆ, ਉਹ ਬੱਚਿਆਂ ਨੂੰ ਅਸੀਂ ਐਡਮਿਸ਼ਨ ਦਿੰਦੇ ਹਾਂ। ਉਹਦੇ ਵਿੱਚ ਬੱਚਿਆਂ ਨੂੰ ਪਰਸਨਲ ਸਕਿੱਲਸ ਸਾਰੀਆਂ ਸਿਖਾਈਆਂ ਜਾਂਦੀਆਂ, ਜਿਵੇਂ ਕਿ ਖਾਣਾ ਪਕਾਉਣਾ, ਆਪਣੇ ਕੱਪੜੇ ਪਹਿਨਣਾ, ਜੋ ਬੱਚਾ ਨਹੀਂ ਕਰ ਪਾਉਂਦਾ ਉਹ ਸਭ ਕੁਝ ਬੱਚਿਆਂ ਨੂੰ ਸਿਖਾਇਆ ਜਾਂਦਾ।
ਜੀ
ਪਰਸਨਲ ਸਕਿੱਲਸ ਤੋਂ ਬਾਅਦ ਸੋਸ਼ਲ ਸਕਿੱਲਸ, ਸਾਰਿਆਂ ਬੱਚਿਆਂ ਦੇ ਵਿੱਚ ਬੈਠ ਕੇ ਖਾਣਾ ਖਾਣਾ ਔਰ ਨਮਸਤੇ, ਸਤਿ ਸ਼੍ਰੀ ਅਕਾਲ, ਜਿਹੜੇ ਕਿ ਆਮ ਬੱਚੇ, ਨਾਰਮਲ ਬੱਚੇ ਆਮ ਸਿੱਖ ਜਾਂਦੇ, ਲੇਕਿਨ ਇਹਨਾਂ ਨੂੰ ਸਭ ਕੁਝ ਸਿਖਾਉਣਾ ਪੈਂਦਾ।
ਹੂੰ
ਔਰ ਹਰ ਚੀਜ਼ ਬੱਚੇ ਨੂੰ ਸਿਖਾਉਣ ਤੋਂ ਬਾਅਦ ਬੱਚੇ ਦੇ ਅਕੈਡਮਿਕ ਦੇ ਵਿੱਚ ਜਿੰਨੀ ਕੁ ਉਹਦੀ ਬੱਚੇ ਦੀ ਕੈਲੀਪਰ, ਉਹਨੂੰ ਸਿਖਾਇਆ ਜਾਂਦਾ।
ਹੂੰ
ਅਕੈਡਮਿਕ ਤੋਂ ਬਾਅਦ, ਉਸ ਤੋਂ ਬਾਅਦ ਬੱਚੇ ਦੇ ਵਿੱਚ ਕੀ ਅਬਿਲਿਟੀਜ਼ ਨੇ, ਕੀ ਯੋਗਿਤਾਵਾਂ ਨੇ, ਉਹਨੂੰ ਟੀਚਰਸ ਜਿਹੜੇ ਇੱਕ ਸਪੈਸ਼ਲ ਐਜੂਕੇਟਰ ਕੰਮ ਕਰਦੇ ਆ ਕਿ ਉਸ ਬੱਚੇ ਦਾ ਇੰਟਰਸਟ ਕੀ ਹੈ।
ਹੂੰ ਹੂੰ
ਅਗਰ ਉਹ ਬੱਚਾ ਸਪੋਰਟਸ ਵਿੱਚ ਅੱਛਾ ਹੈ, ਅਗਰ ਉਹ ਬੱਚਾ ਡਾਂਸ ਦੇ ਵਿੱਚ ਅੱਛਾ ਹੈ, ਪੇਂਟਿੰਗ ਦੇ ਵਿੱਚ ਅੱਛਾ ਹੈ, ਤੇ ਅਸੀਂ ਉਸ ਬੱਚੇ ਨੂੰ ਉਸ ਪਾਸੇ ਵੱਲ ਲੈ ਕੇ ਜਾਣਾ ਔਰ ਉਹਦੀ ਪ੍ਰਤਿਭਾ ਨੂੰ ਨਿਖਾਰ ਕੇ ਸਮਾਜ ਦੇ ਅੱਗੇ ਲੈ ਕੇ ਆਉਣਾ।
ਜੀ ਹੂੰ
ਅਗਰ ਇਹ ਬੱਚੇ ਪੜ੍ਹ ਲਿਖ ਨਹੀਂ ਸਕਦੇ ਤਾਂ ਇਹਨਾਂ ਨੇ ਸਪੋਰਟਸ ਵਿੱਚ ਬਹੁਤ ਮੱਲਾਂ ਮਾਰੀਆਂ ਨੇ, ਜਿਵੇਂ ਤੁਹਾਨੂੰ ਦੱਸਿਆ ਹੀ ਆ।
ਹੂੰ ਹੂੰ ਜੀ
ਅਸੀਂ ਦੋ ਹਜ਼ਾਰ ਤੇਰਾਂ ਦੇ ਵਿੱਚ ਸਭ ਤੋਂ ਪਹਿਲਾਂ ਬੱਚਾ ਸਾਡਾ ਸੁਖਵਿੰਦਰ ਸਿੰਘ ਫਲੋਰ ਹੋਕੀ ਦੇ ਵਿੱਚ ਸਾਊਥ ਕੋਰੀਆ ਬੱਚਾ ਖੇਡ ਕੇ ਆਇਆ।
ਹੂੰ ਹੂੰ
ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਸਬੀਰ ਸਿੰਘ, ਢਡਿਆਲਾ ਪਿੰਡ ਦਾ ਬੱਚਾ, ਜਿਹੜਾ ਕਿ ਬੱਚਾ ਗੋਲਡ ਮੈਡਲ ਲੈ ਕੇ ਆਇਆ।
ਹੂੰ ਹੂੰ ਜੀ
ਔਰ ਦੋ ਹਜ਼ਾਰ ਉੱਨੀ ਦੇ ਵਿੱਚ ਬੱਚਾ ਜਿਹੜਾ ਕਿ ਜਿਵੇਂ ਕਿ ਓਲੰਪਿਕਸ ਚਾਰ ਸਾਲ ਬਾਅਦ ਹੁੰਦੀਆਂ, ਦੁਬਈ ਅਬੂ ਧਾਬੀ ਦੇ ਵਿੱਚ ਬੱਚਾ ਰੋਹਿਤ ਕੁਮਾਰ, ਸਾਡੇ ਸਕੂਲ ਦਾ ਸਿੰਘਪੁਰ ਦਾ ਬੱਚਾ, ਜਿਹੜਾ ਕਿ ਖੇਡ ਕੇ ਆਇਆ ਫੁੱਟਬਾਲ ਦੀ ਟੀਮ ਦੇ ਵਿੱਚ।
ਹੂੰ ਹੂੰ
ਫਿਰ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੇ ਮੈਡਮ ਜਿਹੜੇ ਅੰਜਨਾ ਮੈਡਮ ਜੀ, ਸਪੋਰਟਸ ਦੇ ਜਿਹੜੇ ਐਥਲੈਟਿਕਸ ਦੇ ਕੋਚ ਬਣ ਕੇ ਇੰਡੀਆ ਦੀ ਟੀਮ ਨੂੰ ਰਿਪਰੈਜ਼ੈਂਟ ਕੀਤਾ ਔਰ ਇੰਡੀਆ ਦੀ ਟੀਮ ਲੈ ਕੇ ਬਰਲਿਨ ਗਏ, ਜਰਮਨ ਗਏ ਅਤੇ ਉੱਥੋਂ ਮੈਡਲਸ ਲੈ ਕੇ ਆਏ ਬੱਚਿਆਂ ਦੇ ਨਾਲ।
ਹੂੰ ਹੂੰ
ਅਤੇ ਇਹ ਇੱਕ ਬਹੁਤ ਲੰਬਾ ਸਫ਼ਰ ਆ ਇਹਨਾਂ ਬੱਚਿਆਂ ਨੂੰ, ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਕਰਨਾ।
ਹੂੰ ਹੂੰ
ਜਿਹੜੇ ਆਮ ਬੱਚੇ ਆ, ਉਹ ਬੱਚੇ ਜਿਹੜੇ ਕਿ ਅਸੀਂ ਆਪਣੇ ਆਪ ਹੀ ਸਾਰੀਆਂ ਚੀਜ਼ਾਂ ਸਿੱਖ ਜਾਂਦੇ, ਲੇਕਿਨ ਇਹਨਾਂ ਨੂੰ ਸਾਰਾ ਕੁਛ ਸਿਖਾਉਣਾ ਪੈਂਦਾ ਔਰ ਪੇਰੈਂਟਸ ਨੂੰ ਗਾਈਡੈਂਸ ਨਹੀਂ ਹੁੰਦੀ ਕਿ ਇਹ ਬੱਚਾ ਕਿਉਂ ਰੋ ਰਿਹਾ ਜਾਂ ਕਿਸ ਤਰ੍ਹਾਂ ਕੀ ਇੱਕ ਅਸੀਂ ਇਹਨਾਂ ਨਾਲ ਕਿਸ ਤਰ੍ਹਾਂ ਕੰਮ ਕਰੀਏ।
ਸਿਖਾਉਣਾ ਪੈਂਦਾ। ਹੂੰ ਹੂੰ
ਅਸੀਂ ਪੇਰੈਂਟਸ ਲਈ ਵੀ ਸੈਮੀਨਾਰ ਅਤੇ ਗਾਈਡੈਂਸ ਪ੍ਰੋਗਰਾਮ ਲਗਾਉਂਦੇ ਹਾਂ, ਜਿਹਦੇ ਨਾਲ ਕਿ ਉਹਨਾਂ ਨੂੰ ਅਵੇਅਰਨੈਸ ਹੋ ਸਕੇ।
ਹੂੰ ਹੂੰ
ਔਰ ਬਹੁਤ ਸਾਰੇ ਬੱਚਿਆਂ ਦੇ ਪੇਰੈਂਟਸ ਦੇ ਦਿਮਾਗ 'ਚ ਇਹ ਗੱਲ ਹੈ ਕਿ ਇਹ ਬੱਚੇ ਕੁਛ ਨਹੀਂ ਕਰ ਸਕਦੇ, ਲੇਕਿਨ ਇਹਨਾਂ ਬੱਚਿਆਂ ਦੇ ਨਾਲ ਕੰਮ ਕਰਕੇ ਸਾਨੂੰ ਵੀ ਬਹੁਤ ਕੁਛ ਅਸੀਂ ਸਿੱਖਿਆ ਕਿ ਇਹ ਬਹੁਤ ਕੁਛ ਬੱਚੇ ਕਰ ਸਕਦੇ।
ਹੂੰ ਹੂੰ ਹੂੰ
ਅੱਜ ਤੱਕ ਕਲਚਰਲ ਇਵੈਂਟਸ ਦੇ ਵਿੱਚ, ਜਿਵੇਂ ਕਿ ਸਾਡਾ ਉਮੰਗ, ਪਰਮਜੀਤ ਸਿੰਘ ਸਚਦੇਵਾ ਜੀ ਹਰ ਸਾਲ ਸਟੇਟ ਲੈਵਲ ਦਾ ਪ੍ਰੋਗਰਾਮ ਕਰਵਾਉਂਦੇ ਆ ਅਤੇ ਉਹਦੇ ਵਿੱਚ ਬੱਚੇ ਦੀ ਪ੍ਰਤਿਭਾ ਤੁਸੀਂ ਦੇਖਣਾ ਕਿ ਬਹੁਤ ਹੀ ਅੱਛੀ ਤਰ੍ਹਾਂ ਬੱਚੇ, ਲੱਗਦਾ ਹੀ ਨਹੀਂ ਕਿ ਬੱਚੇ ਇਹ ਜਿਹੜੇ ਕਿ ਮਾਨਸਿਕ ਦਿਵਿਆਂਗ ਹੈ।
ਹੂੰ ਹੂੰ
ਬਹੁਤ ਹੀ ਅੱਛੀ ਤਰ੍ਹਾਂ ਬੱਚੇ ਉਹਦੇ ਵਿੱਚ ਪਾਰਟੀਸਪੇਟ ਕਰਦੇ ਆ ਔਰ ਆਪਣੇ ਆਪਣਾ ਜਿਹੜਾ ਹੁਨਰ ਦਿਖਾਉਂਦੇ ਆ।
ਮੈਮ, ਜਿਵੇਂ ਨਾਰਮਲ ਬੱਚਿਆਂ ਨੂੰ ਵੀ ਸਾਂਭਣਾ ਸੰਭਾਲਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਕਸ਼ਮਕਸ਼ ਹੁੰਦੀ ਹੈ, ਪਰ ਜਿਹੜੀ ਸਪੈਸ਼ਲ ਚਾਈਲਡ ਨੇ ਉਹਨਾਂ ਦੇ ਤੌਰ ਤਰੀਕੇ, ਉਹਨਾਂ ਦੇ ਸਮਝਣ ਦੀ ਗੱਲ ਜਾਂ ਉਹਨਾਂ ਨੂੰ ਸਮਝਾਉਣ ਦੇ ਜਿਹੜੇ ਤਰੀਕੇ ਨੇ ਉਹ ਵੀ ਵੱਖਰੇ ਹੁੰਦੇ ਨੇ, ਤਾਂ ਮੁਸ਼ਕਲਾਂ ਕਿੰਨੀਆਂ ਕੁ ਲੱਗਦੀਆਂ ਨੇ, ਚੈਲੰਜਿੰਗ ਕਿੰਨਾ ਕੁ ਲੱਗਦਾ ਇਹ ਸਾਰਾ ਸਫ਼ਰ, ਜਾਂ ਫਿਰ ਇਸ ਦੇ ਵਿੱਚ ਆਉਂਦੀਆਂ ਦਿੱਕਤਾਂ ਪਰੇਸ਼ਾਨੀਆਂ ਤੁਸੀਂ ਟੈਕਲ ਕਿਵੇਂ ਕਰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਕਹਾਂਗੀ ਕਿ ਪੇਸ਼ੈਂਸ।
ਹੂੰ
ਇਸ ਫੀਲਡ ਵਿੱਚ ਜਦੋਂ ਤੁਸੀਂ ਆਉਣਾ ਤੇ ਤੁਸੀਂ ਇਹ ਸੋਚ ਕੇ ਆਓ ਕਿ ਪੇਸ਼ੈਂਸ ਬਹੁਤ ਕੁਝ ਜ਼ਿਆਦਾ ਚਾਹੀਦੀ ਇਹਨਾਂ ਬੱਚਿਆਂ ਦੇ ਨਾਲ।
ਹੂੰ ਹੂੰ
ਜਦੋਂ ਅਸੀਂ ਇਹਨਾਂ ਬੱਚਿਆਂ ਦੇ ਵਿੱਚ ਇਹ ਸੋਚ ਕੇ ਕੰਮ ਕਰਦੇ ਹਾਂ ਕਿ ਅਸੀਂ ਇਹਨਾਂ ਤੋਂ ਰਿਜ਼ਲਟ ਦੇਣਾ, ਸਮਾਜ ਨੂੰ ਦੇਣਾ, ਤਾਂ ਸਾਨੂੰ ਹਰ ਤਰ੍ਹਾਂ ਦੇ ਨਾਲ ਇਹਨਾਂ ਬੱਚਿਆਂ ਦੇ ਨਾਲ ਪੇਸ਼ੈਂਸ ਨਾਲ, ਧੀਰਜ ਨਾਲ ਕੰਮ ਕਰਨਾ ਪੈਂਦਾ।
ਹੂੰ
ਔਰ ਮੈਂ ਦੇਖਿਆ ਕਿ ਸਾਨੂੰ ਤਿੰਨ ਤਿੰਨ ਸਾਲ ਲੱਗ ਜਾਂਦੇ ਉਹਨਾਂ ਨੂੰ ਨਮਸਤੇ ਸਤਿ ਸ਼੍ਰੀ ਅਕਾਲ ਸਿਖਾਉਣ ਦੇ ਵਿੱਚ, ਸੋਸ਼ਲ ਸਕਿੱਲਸ ਸਿਖਾਉਣ 'ਚ, ਜਾਂ ਉਹਨਾਂ ਨੂੰ ਸ਼ੂਜ਼ ਪਾਉਣਾ ਸਿਖਾਉਣਾ, ਸੈਲਫ ਹੈਲਪ ਸਕਿੱਲਸ ਸਿਖਾਉਣੀਆਂ, ਸਾਨੂੰ ਤਿੰਨ ਤਿੰਨ ਸਾਲ ਲੱਗ ਜਾਂਦੇ ਇੱਕ ਸਕਿੱਲ ਸਿਖਾਉਣ ਨੂੰ।
ਹੂੰ ਹੂੰ
ਪਰ ਉੱਥੇ ਸਾਨੂੰ ਪੇਸ਼ੈਂਸ ਰੱਖਣ ਦੀ ਜ਼ਰੂਰਤ ਹੈ ਅਤੇ ਬੱਚੇ ਸਿੱਖ ਜਾਂਦੇ ਆ, ਬਹੁਤ ਜ਼ਿਆਦਾ ਸਿੱਖ ਜਾਂਦੇ ਆ।
ਹੂੰ ਸਿੱਖ ਜਾਂਦੇ। ਮੈਮ, ਜਿਵੇਂ ਤੁਸੀਂ ਇਹ ਜਾਣਕਾਰੀ ਦੇ ਰਹੇ ਹੋ, ਇਸ ਦੇ ਵਿੱਚ ਜਦੋਂ ਬੱਚੇ ਸਿੱਖਦੇ ਨੇ, ਬੱਚਿਆਂ ਨੂੰ ਤੁਸੀਂ ਸਿਖਾਉਂਦੇ ਹੋ, ਬੱਚੇ ਕਿਸੇ ਮੁਕਾਮ ਦੇ ਉੱਪਰ ਪਹੁੰਚਦੇ ਨੇ, ਤਾਂ ਮਨ ਨੂੰ ਤਸੱਲੀ, ਮਨ ਨੂੰ ਸਕੂਨ ਜਾਂ ਫਿਰ ਸੈਲਫ ਸੈਟੀਸਫੈਕਸ਼ਨ ਜਿਹੜੀ ਹੁੰਦੀ ਹੈ, ਉਹਨੂੰ ਕਿੰਨਾ ਕੁ ਮਹਿਸੂਸ ਕਰਦੇ ਹੋ ਆਮ ਸਮਾਜ ਦੇ ਵਿੱਚ ਵਿਚਰਨ ਨੂੰ ਲੈ ਕੇ, ਜਾਂ ਫਿਰ ਜਿਹੜੀਆਂ ਤੁਸੀਂ ਸਪੈਸ਼ਲ ਸੇਵਾਵਾਂ ਇੱਥੇ ਦੇ ਰਹੇ ਹੋ, ਐਜ਼ ਏ ਪ੍ਰਿੰਸੀਪਲ ਜਿਹੜੀਆਂ ਸੇਵਾਵਾਂ ਤੁਸੀਂ ਨਿਭਾ ਰਹੇ ਹੋ, ਮਨ ਨੂੰ ਤਸੱਲੀ ਕਿੰਨੀ ਕੁ ਹੁੰਦੀ ਹੈ?
ਸਰ, ਬਹੁਤ ਹੀ ਵੱਡਾ ਇਹ ਇੱਕ ਪੁੰਨ ਦਾ ਕੰਮ ਹੈ, ਪੁੰਨ ਵੀ ਅਤੇ ਫਲੀਆਂ ਵੀ।
ਹੂੰ ਹੂੰ
ਅਤੇ ਮੈਨੂੰ ਵੀਹ ਸਾਲ ਹੋ ਗਏ ਇਸ ਫੀਲਡ 'ਚ ਕੰਮ ਕਰਦੇ ਨੂੰ।
ਜੀ।
ਜਦੋਂ ਮੈਂ ਇਸ ਸਕੂਲ 'ਚ ਆਈ ਸੀ ਤਾਂ ਸਾਨੂੰ ਮੈਨੂੰ ਸਪੈਸ਼ਲ ਫੀਲਡ ਦੀ ਕੋਈ ਜਾਣਕਾਰੀ ਨਹੀਂ ਸੀ। ਮੈਂ ਜਨਰਲ ਬੀਐਡ ਦੇ ਵਿੱਚ ਜਨਰਲ ਜਿਹੜੀ ਕਿ ਸਿੱਖਿਆ ਗ੍ਰਹਿਣ ਕੀਤੀ ਸੀ, ਲੇਕਿਨ ਜਦੋਂ ਮੈਂ ਇਸ ਫੀਲਡ 'ਚ ਆਈ, ਇਹਨਾਂ ਬੱਚਿਆਂ ਦੇ ਨਾਲ ਕੰਮ ਕੀਤਾ ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹੂੰ ਹੂੰ
ਅੱਜ ਸਾਨੂੰ ਇਹ ਸੰਤੁਸ਼ਟੀ ਆ, ਜਿਹੜੇ ਬੱਚੇ ਗਲੀਆਂ 'ਚ ਘੁੰਮਦੇ ਸੀ, ਉਹਨਾਂ ਨੂੰ ਕੋਈ ਨਹੀਂ ਸੀ ਪੁੱਛਦਾ, ਅੱਜ ਉਹ ਬੱਚੇ ਆਪਣੀ ਖੁਦ ਦਾ ਜੀਵਨ ਬਸਰ ਕਰ ਰਹੇ ਨੇ, ਆਪਣੀ ਅਰਨ ਕਰਕੇ।
ਹੂੰ
ਜਿਹੜੇ ਕਿ ਬੱਚੇ ਸਾਡੇ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਬੱਚੇ, ਤਿੰਨ ਬੱਚੇ ਜਿਹੜੇ ਕਿ ਸਪੈਸ਼ਲ ਬੱਚੇ ਆ, ਉਹ ਸਚਦੇਵਾ ਸਟਾਕ ਦੇ ਕੰਮ ਕਰ ਰਹੇ ਆ ਔਰ ਅੱਛੀ ਸੈਲਰੀ ਲੈ ਰਹੇ ਆ।
ਹੂੰ ਹਾਂ ਹੂੰ
ਹੁਸ਼ਿਆਰਪੁਰ ਬਾਈਕਰ ਸਟੋਰ ਦੇ ਇੱਕ ਬੱਚਾ ਜਿਹੜਾ ਕਿ ਮਲਟੀਪਲ ਡਿਸੇਬਲ ਬੱਚਾ ਆ, ਉਹ ਬੱਚਾ ਅੱਗੋਂ ਸੁਣਦਾ ਬੋਲਦਾ ਵੀ ਨਹੀਂ, ਸੈਰੇਬਰਲ ਪਾਲਸੀ ਅਫੈਕਟਡ ਬੱਚਾ ਦੀਪਕ ਸੈਣੀ, ਉਹ ਬੱਚਾ ਉਸ ਜਗ੍ਹਾ 'ਤੇ ਜੋਬ ਕਰ ਰਿਹਾ ਔਰ ਅੱਛੀ ਸੈਲਰੀ ਲੈ ਰਿਹਾ।
ਹੂੰ ਹੂੰ ਹੂੰ
ਸੋਨਾਲੀਕਾ ਦੇ ਵਿੱਚ ਬੱਚਾ ਸਾਡਾ ਇੱਕ ਜਸਬੀਰ ਸਿੰਘ, ਜਿਹੜਾ ਕਿ ਮੈਂ ਦੱਸਿਆ ਕਿ ਗੋਲਡ ਮੈਡਲ ਲੈ ਕੇ ਆਇਆ ਸੀ, ਉਹ ਬੱਚਾ ਵੀ ਉੱਥੇ ਸੋਨਾਲੀਕਾ ਜੋਬ ਕਰ ਰਿਹਾ।
ਹੂੰ
ਐਟ ਪ੍ਰੈਜ਼ੈਂਟ ਐਡਮਿਨਿਸਟ੍ਰੇਸ਼ਨ ਵੱਲੋਂ, ਡੀਸੀ ਮੈਡਮ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਉਹਨਾਂ ਨੇ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਟੱਕ ਸ਼ਾਪਸ ਖੋਲ੍ਹੀਆਂ, ਕੈਂਟੀਨਸ ਖੋਲ੍ਹੀਆਂ, ਜਿਹਦੇ ਵਿੱਚ ਇਹਨਾਂ ਬੱਚਿਆਂ ਦੀ ਪਲੇਸਮੈਂਟ ਹੋਈ।
ਹੂੰ ਹੂੰ ਜੀ।
ਸੱਤ ਬੱਚੇ ਜਿਹੜੇ ਕਿ ਸਾਡੇ ਰੀਸੈਂਟਲੀ ਪਲੇਸਮੈਂਟ ਹੋਏ ਆ ਔਰ I T I college, government college, Punjab University regional centre ਦੇ ਵਿੱਚ ਇਹ ਟੱਕ ਸ਼ਾਪਸ ਖੋਲ੍ਹੀਆਂ ਗਈਆਂ ਰਿਆਤ ਬਾਹਰਾ ਦੇ ਵਿੱਚ, ਔਰ ਉੱਥੇ ਉਹ ਬੱਚੇ ਬਹੁਤ ਅੱਛੀ ਤਰ੍ਹਾਂ ਕੰਮ ਕਰ ਰਹੇ ਆ।
ਹੂੰ ਜਦੋਂ ਸਪੈਸ਼ਲ ਚਾਈਲਡ ਦੀ ਗੱਲ ਆਉਂਦੀ ਹੈ ਤਾਂ ਪਿੰਡਾਂ ਦੀ ਖਾਸ ਤੌਰ ਜਿਨ੍ਹਾਂ ਤੱਕ ਜਾਣਕਾਰੀਆਂ ਨਹੀਂ ਪਹੁੰਚਦੀਆਂ ਜਾਂ ਫਿਰ ਅਵੇਅਰਨੈਸ ਦੀ ਕਮੀ ਹੈ, ਖਾਸ ਤੌਰ ਦੇ ਉੱਪਰ ਦਿਹਾਤੀ ਖੇਤਰ ਜਿਹੜੇ ਨੇ, ਉੱਥੇ ਇਹ ਚੀਜ਼ਾਂ ਹੁੰਦੀਆਂ ਕਿ ਬੱਚਿਆਂ ਨੂੰ ਐਕਸੈਪਟ ਹੀ ਨਹੀਂ ਕਰਦੇ। ਮਾਪਿਆਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਸਾਡਾ ਬੱਚਾ ਤਾਂ ਚੰਗਾ ਭਲਾ ਹੈ, ਹੋ ਸਕਦਾ ਹੈ ਕਿ ਛੇ ਮਹੀਨੇ ਲੇਟ ਬੋਲਣਾ ਸ਼ੁਰੂ ਕਰ ਦੇ, ਆ ਸਾਈਨ ਲੈਂਗੁਏਜ ਲੇਟ ਸਮਝਣੀ ਸ਼ੁਰੂ ਕਰ ਦੇ। ਇਹ ਸਾਰੀ ਚੀਜ਼ ਨੂੰ ਲੈ ਕੇ ਜਦੋਂ ਮਾਪੇ ਤੁਹਾਡੇ ਕੋਲੇ ਆਉਂਦੇ ਨੇ ਤਾਂ ਕੋਈ ਸਮਾਂ ਸੀਮਾ ਤੁਹਾਡੇ ਵੱਲੋਂ ਦੱਸੀ ਜਾਂਦੀ ਹੈ ਕਿ ਇਹ ਤੋਂ ਪਹਿਲਾਂ ਲੈ ਆਉਂਦੇ ਤਾਂ ਚੰਗੇ ਹੋ ਜਾਂਦੇ, ਯਾਰ ਇਹ ਸਾਰੀ ਚੀਜ਼ ਨੂੰ ਕਿਵੇਂ ਤੁਸੀਂ ਇਹ ਸਾਰੀ ਚੀਜ਼ ਨੂੰ ਕਰਦੇ ਹੋ?
ਸਰ ਦੇਖੋ, ਲਰਨਿੰਗ ਸਟੇਜ ਤਾਂ ਸੇਮ ਹੈ, ਠੀਕ ਹੈ।
ਹੂੰ
ਸੱਤ ਸਾਲ ਤੱਕ ਬੱਚੇ ਦੀ ਜਿਹੜੀ ਆ ਬੋਲਣ ਦੀ ਖਮਤਾ ਜਿਹੜੀ ਕਿ ਉਹ ਅਸੀਂ ਉਹਨੂੰ ਕਾਫੀ ਇੰਪਰੂਵ ਕਰ ਸਕਦੇ ਹਾਂ, ਲੇਕਿਨ ਸਾਡੇ ਪੰਜਾਬ ਦੇ ਵਿੱਚ ਅਵੇਅਰਨੈਸ ਦੀ ਕਮੀ ਹੋਣ ਕਰਕੇ ਬੱਚੇ ਬਹੁਤ ਲੇਟ ਆਉਂਦੇ ਸਾਡੇ ਕੋਲ। ਹੁਣ ਤਾਂ ਕਾਫੀ ਅਵੇਅਰਨੈਸ ਹੋ ਗਈ ਆ, ਬੱਚੇ ਸਾਡੇ ਕੋਲ ਆਉਂਦੇ ਆ, ਇੱਕ ਛੱਤ ਥੱਲੇ ਹੀ ਅਸੀਂ ਉਹਨਾਂ ਨੂੰ ਸਾਰੀਆਂ ਸੁਵਿਧਾਵਾਂ ਦੇ ਰਹੇ ਹਾਂ ਤੇ ਬੱਚਿਆਂ ਦੇ ਵਿੱਚ ਇੰਪਰੂਵਮੈਂਟ ਹੁੰਦੀ ਆ। ਮੇਰਾ ਪੇਰੈਂਟਸ ਨੂੰ ਇਹੀ ਮੈਸੇਜ ਆ ਕਿ ਤੁਹਾਡੇ ਕੋਲ ਅਗਰ ਬੱਚਾ ਇਸ ਤਰ੍ਹਾਂ ਦਾ ਤੁਹਾਨੂੰ ਆਸ-ਪਾਸ ਵੀ ਕਿਤੇ ਨਜ਼ਰ ਆਉਂਦਾ ਜਾਂ ਤੁਹਾਡੇ ਘਰ ਦੇ ਵਿੱਚ ਵੀ ਆ, ਤੇ ਇਹਦੇ ਵਿੱਚ ਇੱਕ ਦੂਸਰੇ ਨੂੰ ਦੋਸ਼ ਨਾ ਦਿਓ। ਸਭ ਤੋਂ ਪਹਿਲਾਂ ਉਹਦਾ ਸੋਚੋ ਕਿ ਅਸੀਂ ਇਸ ਬੱਚੇ ਨੂੰ ਐਕਸਪਰਟ ਦੇ ਕੋਲ ਲੈ ਕੇ ਜਾਓ, ਕਲੀਨਿਕਲ ਸਾਈਕੋਲੋਜਿਸਟ ਜਾਂ ਸਪੀਚ ਥੈਰੇਪਿਸਟ ਦੇ ਕੋਲ ਲੈ ਕੇ ਜਾਓ, ਔਰ ਉਸ ਦੇ ਬਾਰੇ ਦੇ ਵਿੱਚ ਕਿੰਨੀ ਕੁ ਉਹਦੇ ਵਿੱਚ ਡਿਸੇਬਿਲਿਟੀ ਆ ਔਰ ਜਲਦੀ ਕਵਰ ਹੋ ਜਾਏਗਾ। ਅਗਰ ਉਹਦੇ ਵਿੱਚ ਇਹ ਕੁਝ ਵੀ ਬੱਚੇ ਦੇ ਵਿੱਚ ਡਿਸੇਬਿਲਿਟੀਜ਼ ਹੈ ਤਾਂ ਉਹ ਬੱਚਾ ਜਲਦੀ ਠੀਕ ਹੋ ਜਾਏਗਾ, ਜਿੰਨੀ ਜਲਦੀ ਉਹ ਬੱਚੇ ਨੂੰ ਤੁਸੀਂ ਲੈ ਕੇ ਆਉਂਦੇ।
ਲਾਸਟ ਸਵਾਲ ਦੇ ਨਾਲ ਮੈਮ ਸਮਾਪਤੀ ਕਰਾਂਗੇ। ਅ, ਇਹ ਇਹ ਬਾਡੀ ਕੰਮ ਕਿਵੇਂ ਕਰਦੀ ਹੈ, ਇਹਨੂੰ ਕਿਵੇਂ ਚਲਾਉਂਦੇ ਹੋ? ਕਿਸੇ ਸਰਕਾਰ ਦੇ ਵੱਲੋਂ ਕੋਈ ਅ, ਸਹਾਇਤਾ ਕੀਤੀ ਜਾਂਦੀ ਹੈ ਜਾਂ ਫਿਰ ਆਪਣੇ ਤੌਰ ਦੇ ਉੱਪਰ ਜਾਂ ਫਿਰ ਜਿਹੜੇ ਮੈਂਬਰਸ ਨੇ ਉਹਨਾਂ ਦੇ ਵੱਲੋਂ ਇਹ ਕੰਟਰੀ ਕਰਕੇ ਕਿਸ- ਕਿਸੇ ਤਰੀਕੇ ਦੇ ਨਾਲ ਚਲਾਈ ਜਾਂਦੀ ਹੈ? ਬਾਡੀ ਕੰਮ ਕਿਵੇਂ ਕਰਦੀ?
ਇਸ ਤਰ੍ਹਾਂ ਹੈ ਕਿ ਆਸ਼ਾ ਦੀ ਵੈਲਫੇਅਰ ਸੁਸਾਇਟੀ ਦੇ, ਮੈਂ ਜਿਸ ਤਰ੍ਹਾਂ ਕਿ ਦੱਸਿਆ ਕਿ ਜੇਐਸਐਸ ਆਸ਼ਾ ਕਿਰਨ ਇੱਕ ਸਪੈਸ਼ਲ ਸਕੂਲ ਹੈ, ਇੱਕ ਸਾਡੀ ਸ਼ੈਲਟਰ ਵਰਕਸ਼ਾਪ ਚਲਾਈ ਜਾ ਰਹੀ ਹੈ ਔਰ ਜੇਐਸਐਸ ਆਸ਼ਾ ਕਿਰਨ ਪਿੰਗਲਵਾੜਾ ਸਪੈਸ਼ਲ ਸਕੂਲ ਕੱਕੋ ਚਲਾਇਆ ਜਾ ਰਿਹਾ, ਜਿਹੜਾ ਕਿ ਗੂੰਗੇ ਬੋਲੇ ਬੱਚਿਆਂ ਦਾ ਸਕੂਲ ਹੈ, ਔਰ ਜੇਐਸਐਸ ਆਸ਼ਾ ਕਿਸ਼- ਅ, ਕਿਰਨ ਟ੍ਰੇਨਿੰਗ ਇੰਸਟੀਚਿਊਟ ਕਾਲਜ ਦਾ ਵੀ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਕਾਲਜ ਵੀ ਚਲਾਇਆ ਜਾ ਰਿਹਾ, ਜਿਹੜਾ ਕਿ ਡਿਪਲੋਮਾ ਇਨ ਸਪੈਸ਼ਲ ਐਜੂਕੇਸ਼ਨ, ਉੱਥੇ ਜੇ ਦੋ ਸਾਲ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਆਸ਼ਾ ਦੀ ਵੈਲਫੇਅਰ ਸੁਸਾਇਟੀ ਦੇ ਇੰਨੇ ਪ੍ਰਯਾਸ ਨੇ ਕਿ ਸਾਡੇ ਜਿਹੜੇ ਮੈਨੇਜਮੈਂਟ ਗਵਰਨਿੰਗ ਬਾਡੀ ਦੇ ਮੈਂਬਰਸ ਨੇ, ਪੰਦਰਾਂ ਮੈਂਬਰਸ ਨੇ ਔਰ ਉਸ ਤੋਂ ਇਲਾਵਾ ਪੰਤਾਲੀ ਜਨਰਲ ਹਾਊਸ ਦੇ ਮੈਂਬਰਸ ਨੇ, ਸਭ ਮਿਲ ਕੇ ਇੱਕ ਡੋਨੇਸ਼ਨ ਜਿਹੜੀ ਕਿ ਸਕੂਲ ਦੇ ਲਈ ਇਕੱਠੀ ਕਰਦੇ ਆ। ਫੰਡਸ ਉਹਨਾਂ ਨੇ ਰੇਜ਼ ਕਰਨੇ ਆ, ਅਵੇਅਰਨੈਸ ਕੀਤੀ ਜਾਂਦੀ ਹੈ ਔਰ ਇਹ ਸਕੂਲ ਦੀ ਜਿਹੜੀ ਸਾਰੀ ਬਿਲਡਿੰਗ ਹੈ, ਇਹ ਸਾਰੀ ਡੋਨੇਸ਼ਨ ਤੇ ਆ।
ਜੀ।
ਪੰਜਾਬ ਸਰਕਾਰ ਦੇ ਵੱਲੋਂ ਸਾਨੂੰ ਕੋਈ ਵੀ ਸਕੂਲ ਦੇ ਵਿੱਚ ਹੈਲਪ ਨਹੀਂ ਹੈ, ਜਿਹੜੀ ਕਿ ਸਾਰੀ ਦੇ ਸਾਰੇ ਡੋਨੇਸ਼ਨ ਦੇ ਉੱਤੇ ਸਕੂਲ ਹੈ। Centre Government Ministry of Social Justice and Empowerment ਵੱਲੋਂ ਵਨ ਫੋਰਥ ਗ੍ਰਾਂਟ ਜਿਹੜੀ ਕਿ ਸਾਨੂੰ ਦਿੱਤੀ ਜਾ ਰਹੀ ਹੈ।
ਕੋਈ ਪੰਜਾਬ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ? ਲੱਖਾਂ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਕੀ ਮਨ ਦੇ ਵਲਵਲੇ ਨੇ, ਜ਼ਰੂਰ ਸਾਂਝੇ ਕਰੋ ਜਾਂਦੇ।
ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਸਮਾਜ ਨੂੰ ਕਿ ਇਹ ਸਾਡਾ ਹੀ ਹਿੱਸਾ ਨੇ, ਇਹ ਬੱਚੇ ਇਸ ਤਰ੍ਹਾਂ ਦੇ ਹੋ ਰਹੇ ਨੇ, ਸਾਡਾ ਤੁਹਾਡਾ ਕਿਸੇ ਦਾ ਦੋਸ਼ ਨਹੀਂ, ਅਮੀਰ ਗਰੀਬ ਜਾਤ ਪਾਤ ਕੁਛ ਨਹੀਂ, ਇਹ ਕਿਸੇ ਦੇ ਘਰ ਵੀ ਇਸ ਤਰ੍ਹਾਂ ਦੇ ਬੱਚੇ ਹੋ ਰਹੇ ਨੇ, ਪੈਦਾ ਹੋ ਰਹੇ ਨੇ, ਤੇ ਅਸੀਂ ਰਲ ਕੇ ਇਹਨਾਂ ਬੱਚਿਆਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜੀਏ। ਇਹ ਸਾਡੇ ਨਾਲ ਦੌੜ ਤਾਂ ਨਹੀਂ ਸਕਦੇ, ਪਰ ਅਸੀਂ ਇਹਨਾਂ ਨੂੰ ਹੱਥ ਫੜ ਕੇ ਆਪਣੇ ਨਾਲ ਚਲਾ ਸਕਦੇ ਹਾਂ। ਸਾਡੇ ਸਕੂਲ ਦਾ ਲੋਗੋ ਹੀ ਇਹੀ ਹੈ, "Don't show me pity, give me opportunity." ਇਹਨਾਂ ਬੱਚਿਆਂ ਨੂੰ ਜਦੋਂ ਅਸੀਂ ਓਪਰਚੁਨਿਟੀਜ਼ ਦਿੰਨੇ ਆ ਤਾਂ ਇਹ ਬੱਚੇ ਜ਼ਰੂਰ ਕਾਮਯਾਬ ਹੁੰਦੇ ਆ ਔਰ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਬੱਚੇ ਸਮਾਜ ਦੀ ਅੱਜ ਮੁੱਖ ਧਾਰਾ ਦੇ ਨਾਲ ਜੁੜੇ ਨੇ ਤੇ ਵਿਚਰ ਰਹੇ ਨੇ ਸਮਾਜ ਵਿੱਚ ਬਹੁਤ ਅੱਛੀ ਤਰ੍ਹਾਂ।
ਆਪਣਾ ਜ਼ੀ- ਜੀਵਨ ਜੀ ਰਹੇ ਨੇ।
ਬਹੁਤ ਮਿਹਰਬਾਨੀ ਮੈਮ, ਸਮਾਂ ਦਿੱਤਾ। ਸੋ ਇਹ ਇਹ ਸਕੂਲ ਦੇ ਪ੍ਰਿੰਸੀਪਲ ਸ਼ੈਲੀ ਸ਼ਰਮਾ ਜੀ, ਜਿਨ੍ਹਾਂ ਦੇ ਵੱਲੋਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਬੜੀਆਂ ਉਮਦਾ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਤੇ ਸਮਾਜ ਦੇ ਇਸ ਪੱਖ ਨੂੰ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜਨ ਦੀ ਜਿਹੜੀ ਗੱਲ ਇਹਨਾਂ ਦੇ ਵੱਲੋਂ ਕਹੀ ਗਈ ਹੈ, ਉਸ ਦੇ ਉੱਪਰ ਗੌਰ ਕਰਨੀ ਚਾਹੀਦੀ ਹੈ। ਤੇ ਕਾਬਲੇ ਗੌਰ ਇਹ ਵੀ ਗੱਲ ਕਰਨੀ ਚਾਹੀਦੀ ਹੈ ਕਿ ਜੇਕਰ ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਆਲੇ ਦੁਆਲੇ ਦੇ ਵਿੱਚ ਕੋਈ ਸਪੈਸ਼ਲ ਚਾਈਲਡ ਇਸ ਤਰੀਕੇ ਦਾ ਹੈ, ਤਾਂ ਉਹਨੂੰ ਪਹਿਲਾਂ ਐਕਸੈਪਟ ਕਰਨਾ ਚਾਹੀਦਾ ਹੈ। ਐਕਸੈਪਟ ਕਰਨ ਤੋਂ ਬਾਅਦ ਜੋ ਵੀ ਕਾਰਵਾਈਆਂ ਕਰਨ ਯੋਗ ਹੁੰਦੀਆਂ ਨੇ ਜਾਂ ਫਿਰ ਉਸ ਨੂੰ ਕਿਸੇ ਖਾਸ ਵਿਅਕਤੀ ਦੇ ਕੋਲ ਲਿਜਾ ਕੇ ਉਸ ਦੇ ਆਉਣ ਵਾਲੇ ਜੀਵਨ ਨੂੰ ਕਿਵੇਂ ਸੁਧਾਰਿਆ ਜਾਵੇ, ਇਸ ਦੇ ਉੱਪਰ ਵੀ ਤਵੱਜੋ ਦੇ ਕੇ ਕੰਮ ਕਰਨਾ ਚਾਹੀਦਾ ਹੈ। ਸੋ ਇਸ ਰਿਪੋਰਟ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਤਸਵੀਰਾਂ ਦੇ ਰੂਪ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਗੱਲਬਾਤ ਦੇ ਜ਼ਰੀਏ ਸਭ ਕੁਝ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਇੱਕ ਨਵੀਂ ਜਗ੍ਹਾ, ਇੱਕ ਨਵੀਂ ਸ਼ਖਸੀਅਤ ਦੇ ਨਾਲ ਮੁੜ ਤੁਹਾਡੇ ਰੂਬਰੂ ਹੋਵਾਂਗੇ। ਬਹਰਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, ਹਮਦਰਦ ਟੀਵੀ, ਹੁਸ਼ਿਆਰਪੁਰ।